ਸ਼ੁਭ ਸਵੇਰ ਸਾਰੇ ਦੇਖਣ ਵਾਲਿਆਂ ਨੂੰ। ਅੱਜ ਸਾਨੂੰ ਡਾਕਟਰ ਸੋਹਨ ਲਾਲ ਬਲੱਗਣ ਜੀ ਦੱਸਣਗੇ ਹਲਦੀ ਦੇ ਫਾਇਦੇ।
ਮੈਂ ਅੱਜ ਤੁਹਾਨੂੰ ਦੱਸਣ ਜਾ ਰਿਹਾ ਹਲਦੀ ਬਾਰੇ। ਹਲਦੀ ਇੱਕ ਬਹੁਤ ਹੀ ਅੰਮ੍ਰਿਤ ਔਸ਼ਧੀ ਹੈ, ਦਵਾਈ ਹੈ, ਜੋ ਕਿ ਹਜ਼ਾਰਾਂ ਸਾਲਾਂ ਤੋਂ ਸਾਡੇ ਬਜ਼ੁਰਗਾਂ ਨੇ ਇਸ ਨੂੰ, ਇਹਦੇ ਗੁਣਾਂ ਨੂੰ ਜਾਣ ਲਿਆ ਸੀ। ਅੱਜ ਉਹ ਗੁਣਾਂ ਦੇ ਤਹਿਤ ਇੱਕ ਆਹ ਪਲਾਂਟ ਹੈ, ਮੂਹਰੇ ਖੜਾ ਹੈ ਮੇਰੇ, ਇਹ ਹਲਦੀ ਦਾ ਪੇੜ ਹੈ। ਹਲਦੀ ਨੂੰ ਅਗਰ ਅਸੀਂ ਇਸਤੇਮਾਲ ਸਹੀ ਢੰਗ ਦੇ ਨਾਲ ਕਰੀਏ ਤਾਂ ਅਸੀਂ ਬਿਮਾਰੀਆਂ ਤੋਂ ਮੁਕਤ ਹੋ ਰਹੇ ਹਾਂ। ਮੈਂ ਅੱਜ ਤੁਹਾਨੂੰ ਇਸ ਹਲਦੀ ਦੀ ਜੜ ਦੇ ਵਿੱਚੋਂ ਹਲਦੀ ਦਾ ਗੱਠੀ ਕੱਢ ਕੇ ਤੁਹਾਨੂੰ ਇਹਦੇ ਬਾਰੇ ਦੱਸੂੰਗਾ ਵੀ ਇਹ ਕਿਸ ਤਰ੍ਹਾਂ ਖਾਣੀ ਹੈ, ਇਹਦੇ ਕੀ ਕੀ ਗੁਣ ਨੇ। ਥੱਲੇ ਮਾਰ ਦੇ। ਆਹ ਦੇਖੋ, ਮੈਂ ਹਲਦੀ ਦਾ ਇੱਕ ਗੱਠੀ ਤੋੜ ਲਈ ਹੈ। ਇਹ ਗੱਠੀ ਬਹੁਤ ਹੀ ਇੰਪੋਰਟੈਂਟ ਚੀਜ਼ ਹੈ। ਇਹਨੂੰ ਆਪਾਂ ਨੇ ਪਾਣੀ ਨਾਲ ਧੋ ਲੈਣਾ ਹੈ। ਪਾਣੀ ਨਾਲ ਧੋ ਕੇ ਇਹਨੂੰ ਨਾ ਇਹਨੂੰ ਕੋਈ ਖੁਰਪਾ ਲਾਉਣਾ ਹੈ, ਨਾ ਇਹਨੂੰ ਕੋਈ ਲੋਹਾ ਲਾਉਣਾ ਹੈ। ਇਹਨੂੰ ਆਪਾਂ ਨੇ ਮੂੰਹ ਦੇ ਵਿੱਚ ਪਾ ਕੇ ਕੱਚੀ ਨੂੰ ਖਾਣਾ ਹੈ। ਇਹਨੂੰ ਕੀ ਕਰਨਾ ਆਪਾਂ ਨੇ, ਇਹਦੇ ਵਿੱਚ ਕਾਫੀ ਮਤਲਬ ਮਿੱਟੀ ਹੈ, ਮਿੱਟੀ ਦੇ ਨਾਲ ਕੀਟਾਣੂ ਲੱਗੇ ਨੇ। ਇਹਨੂੰ ਆਪਾਂ ਨੇ ਸਾਫ਼ ਕਰ ਲੈਣਾ ਤੇ ਸਾਫ਼ ਕਰਕੇ ਫਿਰ ਇਹਨੂੰ ਆਪਾਂ ਨੇ ਇਹਦੇ ਵਿੱਚੋਂ ਤੋਂ ਇਹਨੂੰ ਚਾਕੂ ਨਹੀਂ ਲਾਉਣਾ, ਬਲੇਡ ਨਹੀਂ ਲਾਉਣਾ, ਕੁਛ ਨਹੀਂ ਲਾਉਣਾ। ਇਹਨੂੰ ਆਪਾਂ ਇਦਾਂ ਹੀ ਹਾਫ ਕਰ ਲੈਣਾ, ਜਿੰਨਾ ਆਪਾਂ ਇੱਕ ਛੋਟਾ ਜਿਹਾ ਪੀਸ ਖਾਣਾ ਇਹਦਾ। ਇਹਨੂੰ ਤੋੜ ਕੇ ਖਾਣਾ। ਇਹ ਬਹੁਤ ਨਰਮ ਹੈ, ਬਿਲਕੁਲ ਫਰੈਸ਼ ਹੈ। ਇਹਦੇ ਵਿੱਚੋਂ ਤੋੜੀ ਹੋਈ ਹੈ, ਇਸ ਕਰਕੇ ਇਹ ਥੋੜ੍ਹੀ ਟੁੱਟੂਗੀ ਔਖੀ, ਟੁੱਟ ਜਾਊਗੀ। ਇਹ ਟੁੱਟ ਕੇ ਦੋ ਪੀਸ ਹੋ ਗਏ। ਹਰ ਰੋਜ਼ ਇੱਕ ਇੰਨਾ ਪੀਸ ਆਪਾਂ ਨੇ ਇਹਨੂੰ ਇਦਾਂ ਹੀ ਸਾਫ਼ ਕਰਕੇ ਇਹਦੇ ਤੋਂ ਇਹਦੀ ਸਕਿਨ ਲਾਹ ਕੇ, ਹੋ ਸਕਦਾ ਜੇ ਪਾਣੀ ਨੇੜੇ ਹੋਵੇ ਤਾਂ ਇਹਨੂੰ ਆਪਾਂ ਧੋ ਵੀ ਲੈਣਾ, ਜੇ ਪਾਣੀ ਨਹੀਂ ਹੈਗਾ ਨਾ ਵੀ ਸਹੀ। ਇਹਨੂੰ ਇਸ ਤਰ੍ਹਾਂ ਹੀ ਬਿਲਕੁਲ ਹੀ, ਇਹਨੂੰ ਲੋਹਾ ਬਿਲਕੁਲ ਟੱਚ ਨਹੀਂ ਕਰਨਾ। ਇਹਨੂੰ ਇਸ ਤਰ੍ਹਾਂ ਹੀ ਮੂੰਹ ਦੇ ਵਿੱਚ ਪਾ ਕੇ ਥੋੜ੍ਹੀ ਥੋੜ੍ਹੀ ਇਹਦੇ ਨਾਲ ਦੰਦਾਂ ਦੇ ਮਾੜੀ ਮਾੜੀ ਛਿੱਲ ਛਿੱਲ ਕੇ ਇਹਨੂੰ ਅੰਦਰ ਲੰਘਾ ਜਾਣਾ। ਅੱਧੇ ਘੰਟੇ ਦੇ ਵਿੱਚ ਇਹ ਪੀਸ ਤੁਹਾਨੂੰ ਖਾਣਾ ਚਾਹੀਦਾ, ਕਿਉਂਕਿ ਸਾਡੇ ਮੂੰਹ ਦੇ ਵਿੱਚ ਜੋ ਸਲਾਈਵਾ ਹੈ, ਜਿਹਨੂੰ ਅਸੀਂ ਥੁੱਕ ਕਹਿੰਦੇ ਹਾਂ, ਇਹ ਵੀ ਇੱਕ ਡਾਈਜੈਸਟਿਵ ਐਂਜ਼ਾਈਮ ਹੈ। ਸਾਡੇ ਮੂੰਹ ਦੇ ਵਿੱਚੋਂ ਹੀ ਜਿਹੜੀ ਚੀਜ਼ ਹੈ ਉਹ ਹਜ਼ਮ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਨੂੰ ਕੋਈ ਲੋਹਾ ਨਹੀਂ ਲੱਗਿਆ, ਕੁਛ ਨਹੀਂ ਲੱਗਿਆ ਹੈ, ਪਿਓਰ ਹਲਦੀ ਦਾ ਇੱਕ ਜੜ ਹੈ। ਇਹ ਹਲਦੀ ਦੇ ਵਿੱਚ ਇੰਨੇ ਗੁਣ ਨੇ ਕਿ ਇੱਕ ਬਹੁਤ ਬੜੀ ਔਸ਼ਧੀ ਹੈ। ਤੁਹਾਨੂੰ ਕੈਂਸਰ ਤੋਂ ਬਚਾਊਗੀ, ਸ਼ੂਗਰ ਤੋਂ ਬਚਾਊਗੀ, ਬਲੱਡ ਪ੍ਰੈਸ਼ਰ ਤੋਂ ਬਚਾਊਗੀ, ਤੁਹਾਡੇ ਮਿਹਦੇ ਦੇ ਵਿੱਚ ਕੋਈ ਜ਼ਖਮ ਨਹੀਂ ਹੋਣ ਦਊਗੀ। ਜੇ ਤੁਹਾਨੂੰ ਗਲ ਦਾ ਕੈਂਸਰ ਹੈ ਜਾਂ ਹੋਰ ਜਾਂ ਤੁਹਾਨੂੰ ਖਾਂਸੀ ਹੈ ਜਾਂ ਰੇਸ਼ਾ ਰਹਿੰਦਾ ਜਾਂ ਜ਼ੁਕਾਮ ਰਹਿੰਦਾ, ਇਹਨੂੰ ਤੁਸੀਂ ਇੰਨਾ ਪੀਸ ਇੱਕ ਹਰ ਰੋਜ਼ ਖਾਓ, ਘੱਟੋ ਘੱਟ 3 ਮਹੀਨੇ ਖਾਓ। ਮੈਂ ਖਾ ਕੇ ਦਿਖਾਉਣਾ ਤੁਹਾਨੂੰ। ਇਹਨੂੰ ਮੂੰਹ 'ਚ ਪਾ ਕੇ ਘੁਮਾਈ ਜਾਣਾ। ਤੇ ਮੈਂ ਇਹਦੇ ਬਾਰੇ, ਹਲਦੀ ਬਾਰੇ ਬਹੁਤਾ ਵਿਸਤਾਰ 'ਚ ਨਾ ਜਾਂਦਾ ਹੋਇਆ ਤੇ ਇੰਨੇ ਦੱਸਦਾ ਵੀ ਹਲਦੀ ਇੱਕ ਬਹੁਤ ਹੀ ਇੰਪੋਰਟੈਂਟ ਔਸ਼ਧੀ ਹੈ। ਜਦੋਂ ਅਸੀਂ ਇਹਨੂੰ ਸਬਜ਼ੀ ਵਿੱਚ ਪਾਉਂਦੇ ਹਾਂ ਜਾਂ ਅਸੀਂ ਗਰਮ ਦੁੱਧ 'ਚ ਪਾ ਕੇ ਪੀਂਦੇ ਹਾਂ ਤਾਂ ਇਹਦੇ ਓਨੇ ਗੁਣ ਨਹੀਂ ਰਹਿੰਦੇ, ਕਿਉਂਕਿ ਇੱਕ ਰਿਵਾਜ ਪਿਆ ਹੋਇਆ ਵੀ ਦੁੱਧ 'ਚ ਪਾ, ਗਰਮੀ ਹਲਦੀ 'ਚ ਪਾ ਕੇ ਪੀਓ। ਇਹ ਜਿਹੜਾ ਹਲਦੀ ਦਾ ਇੱਕ ਰੰਗ ਕਲਰ ਰਹਿ ਜਾਂਦਾ, ਇਹਦੇ ਲਗਭਗ ਜਿਹੜੇ ਗੁਣ ਨੇ ਉਹ ਜਦੋਂ ਅੱਗ ਦੇ ਸਹਿਯੋਗ ਦੇ ਵਿੱਚ ਆਉਂਦਾ, ਹੀਟ ਦੇ ਸਹਿਯੋਗ 'ਚ ਆਉਂਦਾ, ਉਹ ਖਤਮ ਹੋ ਜਾਂਦੇ ਨੇ। ਧੰਨਵਾਦ।